ਇਸਾ ਨਿਰਦੇਸ਼ ਨੇ ਕਿ ਡਰਗ ਮੁਕਤ ਕਰਨਾ ਹੈ ਸਟੇਟ ਨੂੰ ਔਰ ਜ਼ੀਰੋ ਟੋਲਰੈਂਸ ਪਾਲਿਸੀ ਅਟਵਰਡਸ ਕ੍ਰਿਮੀਨਲਸ ਉਹਦੇ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਸਾਡੀ ਟੀਮ ਜਿਹੜੇ ਹਰਪ੍ਰੀਤ ਮੁੰਡੇਰ ਸਾਹਿਬ ਸੀਪੀ ਸਾਹਿਬ ਵਿਸ਼ਾਲਜੀ ਜੀ ਏਡੀਸੀਪੀ ਜਸਪਾਲ ਜੀ ਏਸੀਪੀ ਔਰ ਜਸਵੀਰ ਸਿੰਘ ਐਸਐਚਓ اسلامਾਬਾਦ ਤੇ ਉਹਨਾਂ ਦੀ ਟੀਮ ਐਸਆਈ ਬਲਵਿੰਦਰ ਸਿੰਘ ਇਹ ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਬੜੀ ਮਿਹਨਤ ਨਾਲ ਬੜੀ ਸਾਇੰਟਿਫਿਕ ਤਰੀਕੇ ਨਾਲ ਔਰ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਬੜੀ ਵੱਡੀ ਬਰਾਮਦਗੀ ਹੋਈ ਹੈ 8 ਕਿਲੋ ਤੇ ਪੁਆਇੰਟ 2 ਗ੍ਰਾਮਸ ਹਿਰੋਇਨ ਬਰਾਮਦ ਹੋਈ ਹੈ 6 ਕਿਲੋ ਅਫੀਮ ਹੈ 4 ਪਿਸਟਲ ਨੇ ਔਰ 17 ਕੈਟਰੀਜਸ ਨੇ ਔਰ ਇਸ ਤੋਂ ਇਲਾਵਾ ਜਿਹੜਾ ਕੈਮੀਕਲ ਹੈ ਉਹ ਤਕਰੀਬਨ ਜਿਹੜਾ ਹੈਗਾ 13 13 ਕਿਲੋ ਕੈਮੀਕਲ ਹੈ ਇਹ ਬੜੀ ਵੱਡੀ ਮੈਂ ਇਹਨੂੰ ਸਮਝਦਾ ਇੱਕ ਰਿਕਵਰੀ ਹੈ ਦੋਨੋਂ ਡਰੱਗਜ਼ ਹਿਰੋਇਨ ਤੇ ओपीਐਮ ਦੀ ਤੇ ਪਲੱਸ ਜਿਹੜਾ ਇਹ ਪਿਸਟਲਜ਼ ਦੀ ਰਿਕਵਰੀ ਹੈ ਉਹਦੇ ਚ ਜਿਹੜੇ ਪਿਸਟਲ ਨੇ ਉਹ ਉਹਦੇ ਚ 1.30 ਬੋਰ ਦਾ ਪਿਸਟਲ ਹੈ ਇੱਕ ਗਲੌਕ ਹੈ ਇਟਲੀਅਨ ਮੇਡ ਬੜਾ ਸਿਮਿਸਟਿਕੇਟਿਡ ਔਰ 2.32 ਦੇ ਪਿਸਟਲ ਨੇ ਇਹਦੇ ਤਿੰਨ ਮੁਲਜ਼ਮ ਗ੍ਰਿਫਤਾਰ ਹੋ ਚੁੱਕੇ ਨੇ ਇੱਕ ਹੈਗਾ ਦਿੱਤਿਆ ਤੇ ਦੂਸਰਾ ਸ਼ੰਭੂ ਇੱਕ ਮੁਸਕਾਨ ਲੜਕੀ ਹੈ ਇਹਦੇ ਜਿਹੜਾ ਦਿੱਤਾ ਹੈਗਾ ਇਹ son of ਆਨੰਦ ਕਿਸ਼ੋਰ ਹੈ ਨਿਊ ਬੰਬੇ ਵਾਲੀ ਪੱਲਾ ਕਲੋਨੀ ਛਾਟਾ ਅਮਰਸਰ ਇਹਦੀ ਜੇ ਆਪਾਂ ਬੈਕਗ੍ਰਾਉਂਡ ਦੇਖੀਏ ਕਿ ਬਿਲਕੁਲ ਅਨਪੜ੍ਹ ਹੈ ਔਰ ਡੈਰੀ ਦੇ ਉੱਤੇ ਕੰਮ ਕਰਦਾ ਹੈ ਸ਼ੰਭੂ ਜਿਹੜਾ ਉਹ ਚਾਰ 4th ਕਲਾਸ ਪਾਸ ਹੈਗਾ ਸਿਰਫ 4th ਸਟੈਂਡਰਡ ਤੇ ਇਸ ਡਰਾਈਵਰੀ ਦਾ ਕੰਮ ਕਰਦਾ ਮੁਸਕਾਨ ਜਿਹੜੀ ਮੇਨ ਇਹਦੇ ਚ ਕਿੰਗ ਪਿੰ ਹੈ ਸਨੀ ਜਿਹੜਾ ਦਿੱਤਿਆ ਦਾ ਭਰਾ ਹੈ ਉਹਦੀ ਬੇਟੀ ਹੈ ਮਤਲਬ ਸਾਜ਼ਿਸ਼ ਤੈ ਤੇ ਬੜਾ ਵੱਡਾ ਡਰੱਗ ਕਾਟਲ ਤੇ ਆਰਮਜ਼ ਕਾਟਲ ਚਲਾ ਰਹੇ ਸੀਗੇ ਜੋ ਹੁਣ ਤੱਕ ਦੀ ਮਡਲੀ ਪੁੱਛਗਿਛ ਤੋਂ ਪਤਾ ਲੱਗਿਆ ਕਿ ਇਹ ਸਾਰੇ ਡਰੱਗ ਲਿਆ ਕੇ ਕ੍ਰਾਸ ਬਾਰਡਰ ਵੀ ਹੈ ਔਰ ਕੁਝ ਜਿਹੜੀ ਵਿਦਨ ਇੰਡੀਆ ਜਿਵੇਂ OPM ਹੈ ਉਹ ਤੇ ਆਰਮਜ਼ ਵੀ ਕੁਝ ਕ੍ਰਾਸ ਬਾਰਡਰ ਨੇ ਤੇ ਕੁਝ ਵਿਦਨ ਕੰਟਰੀ ਨੇ ਉਹ ਲਿਆ ਕੇ ਔਰ ਇਹਦੇ ਨਾਲ ਜਿਹੜਾ ਕੈਮੀਕਲ ਮਿਲਿਆ ਇਹ ਇੱਕ ਡਰਗ ਨੂੰ ਮਿਕਸ ਕਰਕੇ ਉਹਦੀ ਮਾਤਰਾ ਵਧਾਉਣ ਵਾਸਤੇ ਤੇ ਵੱਡੀ ਕੁਆਂਟੀਟੀ ਕਰਨ ਵਾਸਤੇ ਤਾਂ ਕਿ ਉਹਦੇ ਨਾਲ ਹੋਰ ਪ੍ਰੋਫਿਟ ਹੋ ਸਕੇ ਉਹਦੇ ਵਾਸਤੇ ਯੂਜ਼ ਕੀਤਾ ਗਿਆ ਜੇ ਆਪਾਂ ਇਹਨਾਂ ਦੇ ਪਿਛੋਕੜ ਵੱਲ ਨਿਗਾਹ ਮਾਰੀਏ ਤੇ ਸੁਣੀ ਹੈ ਇਹਦੇ ਖਿਲਾਫ 26 ਕੇਸਸ ਨੇ 26 ਮੁਕਦਮੇ ਨੇ ਵਕਫਾ ਕ ਐਨਡੀਪੀਐਸ ਜਾਂ ਹੋਰ ਆਈਪੀਸੀ ਦੀਆਂ ਸੈਂਸੇਸ਼ਨਲ ਹੀਨਸ ਕ੍ਰਾਈਮ ਦੀਆਂ 307 ਵਗੈਰਾ ਵੀ ਹੈ ਆਰਮਜ਼ ਐਕਟ ਆਰ ਜਿਹੜਾ ਦਿੱਤਿਆ ਹੈਗਾ ਉਹਦੇ ਖਿਲਾਫ ਇਹ ਹੁਣ ਜਿਹੜੇ ਪਹਿਲੀ ਵਾਰੀ ਇਹ ਪਰਚੇ ਦਰਜ ਹੋਏ ਨੇ ਇੱਥੇ ਇਹ ਜਿਹੜਾ ਸ਼ੰਭੂ ਹੈ ਉਹਦੇ ਖਿਲਾਫ ਪਹਿਲਾਂ ਵੀ ਚਾਰ ਮੁਕਦਮੇ ਦਰਜ ਸੀ ਤੇ ਹੁਣ ਇਹ ਲੇਟੈਸਟ ਇਸ ਚ ਫੜਿਆ ਗਿਆ ਉਹਦੇ ਚ ਵੀ ਜਿਹੜਾ ਆਰਮਜ਼ ਐਕਟ ਤੇ ਐਨਡੀਪੀਐਸ ਦੇ ਹੀ ਜ਼ਿਆਦਾ ਹੈਗੇ ਜੋ ਇਹਦੇ ਚ ਹੋਰ ਵੀ ਇਹ ਗੱਲ ਪੁੱਛ ਕੇ ਹੋਈ ਹੈ ਪਤਾ ਲੱਗਿਆ ਇਹ ਜਿਹੜੇ ਲੁਕੋ ਕੇ ਕਿਸੇ ਨਾ ਡਿਫਰੈਂਟ ਡਿਫਰੈਂਟ ਜਗ੍ਹਾ ਦੇ ਉੱਤੇ ਚੀਜ਼ਾਂ ਰੱਖਦੇ ਸੀ ਤੇ ਪਰਿਵਾਰ ਦੇ ਮੈਂਬਰਾਂ ਰਾਹੀਂ ਉਹਨਾਂ ਦੀ ਸ਼ਿਫਟਿੰਗ ਕਰਾਉਂਦੇ ਸੀਗੇ ਥੈਟ ਇਜ਼ ਵਾਈ ਜਿਹੜੀ ਉਹ ਲੜਕੀ ਮੁਸਕਾਨ ਹੈ ਉਹ ਵੀ ਸ਼ਿਫਟਿੰਗ ਦੇ ਵਿੱਚ ਉਹਦਾ ਰੋਲ ਬੜਾ ਕਲੀਅਰ ਸੀ ਉਹਨੂੰ ਪਤਾ ਸੀਗਾ ਕਿ ਕਿੱਥੇ ਚੀਜ਼ਾਂ ਰੱਖੀਆਂ ਗਈਆਂ ਨੇ ਤੇ ਇਸੇ ਕਰਕੇ ਉਹਦੀ ਵੀ ਅਰੈਸਟ ਜਿਹੜੀ ਇਹਦੇ ਚ ਹੋਈ ਹੈ ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਔਰ ਇਹਨਾਂ ਨੂੰ ਮਤਲਬ ਸਾਰੇ ਅਸੀਂ ਵਾਜਿਬ ਰეკਮੈਂਡੇਸ਼ਨ ਕਰਾਂਗੇ ਡੀਜੀ ਸਾਹਿਬ ਨੂੰ ਸੋ ਦੈਟ ਇਹਨਾਂ ਦੀ ਜੋ ਵੀ ਬੈਸਟ ਰਿਵਾਰਡ ਹੋ ਸਕਦਾ ਡੀਜੀ ਲੈਵਲ ਤੇ ਉਹ ਵੀ ਦਿੱਤਾ ਜਾਵੇ